ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਭਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼ੁਰੀਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਮਨਿੰਦਰ ਸਿੰਘ ਉਹਨਾਂ ਦੀ ਬੇਟੀ ਬੀਬਾ ਜਾਇੰਦਰ ਕੌਰ ਜੀ ਜਿਹੜੇ ਭਾਜਪੀ ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਉਹ ਅੱਜ ਇੱਕ ਮਾਰਚ ਕਰ ਰਹੇ ਆ ਉਹਨਾਂ ਦੇ ਮਾਰਚ ਦਾ ਜਿਹੜਾ ਏਜੰਡਾ ਹੈ ਜਿਹੜੀ ਉਹ ਮੰਗ ਲੈ ਕੇ ਚੱਲੇ ਚੰਡੀਗੜ੍ਹ ਕਿ ਲੇਡੀਜ਼ ਦਾ ਜਿਹੜਾ 1000 ਰੁਪਇਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ ਉਹ 1000 ਰੁਪਇਆ ਮੰਗਣ ਚੰਡੀਗੜ੍ਹ ਆਦੇ ਮੈਂ ਉਹਨਾਂ ਨੂੰ ਕਿੰਨਾ ਚੁਣਦਾ ਕਿ ਤੁਸੀਂ ਤੁਸੀਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਤਨ ਮਨਿੰਦਰ ਸਿੰਘ ਜੀ ਦੀ ਬੇਟੀ ਹੋ ਜਿਹੜੇ ਅੱਜਕੱਲ ਬੀਜੇਪੀ ਦੇ ਵੱਡੇ ਲੀਡਰ ਨੇ ਪੰਜਾਬ ਦੇ ਵਿੱਚ ਉਹ ਦਾ ਉਹ ਛੇਸ਼ਵਾ ਫਾਰਮ ਦੇ ਵਿੱਚ ਰਹਿੰਦੇ ਆ ਮੇਰਾ ਖਿਆਲ ਤੁਹਾਨੂੰ ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾ ਆਪਣੇ ਪਿਤਾ ਜੀ ਦੇ ਕੋਲ ਜਾਣਾ ਚਾਹੀਦਾ ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਕਿ ਬੱਲਾ ਜਿਹੜੀ ਆ ਘਰ ਘਰ ਨੌਕਰੀ ਤੁਹਾਡਾ ਡੈਡੀ ਕਹਿੰਦਾ ਸੀਗਾ ਕਿ ਮੈਂ ਘਰ ਘਰ ਨੌਕਰੀ ਜਿਹੜੀ ਆ ਉਹ ਦਊਗਾ ਦੂਜਾ ਉਹਨਾਂ ਨੇ ਗੁਟਕਾ ਸਾਫ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਖ ਤੋੜ ਦਾ ਵਾਅਦਾ ਕੀਤਾ ਸੀਗਾ ਉਹ ਦਾ ਇਸਲਾ ਉਹਨਾਂ ਨੇ ਬੇਦਸਗਾਦੀ ਪੱਤਾ ਜਿਹੜਾ ਉਹ ਦੇਣ ਦਾ ਬਦਲ ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀਗਾ ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ ਤੇ ਜਿਸ ਬੀਜੇਪੀ ਦੇ ਮਹਿਲਾ ਵਿੰਗ ਦੇ ਤੁਸੀਂ ਪ੍ਰਧਾਨ ਜੇ ਤੁਹਾਡੀ ਪਾਰਟੀ ਨੇ ਲੋਕ ਸਭਾ ਚ ਆਉਣ ਲਈ ਜਿਹੜਾ ਨਾਰਾ ਦਿੱਤਾ ਸੀਗਾ ਕਿ ਸਰਕਾਰ ਬਣ ਤੋਂ ਬਾਅਦ ਮੋਦੀ ਦੇ ਪ੍ਰਧਾਨ ਮੰਤਰੀ ਬਣ ਤੋਂ ਬਾਅਦ 15-15 ਲੱਖ ਰੁਪਇਆ ਜਿਹੜਾ ਉਹ ਹਦਕ ਦੇ ਖਾਤੇ ਚ ਆਊਗਾ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਇਆ ਆ ਗਿਆ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਇਹ ਬਲ ਜਿਹੜਾ ਕੈਪਟਨ ਸਾਹਿਬ ਦੇ ਜਿਹੜੇ ਉਦੋਂ ਪੋਸਟਰ ਲੱਗਦੇ ਸੀਗੇ ਕੈਪਟਨ ਨੇ ਸੌ ਚੁੱਕੀ ਹਰ ਕਾਰ ਇੱਕ ਨੌਕਰੀ ਪੱਕੀ ਤੇ ਲੱਗ ਸਕਦੇ ਤੁਸੀਂ ਕੋਈ 10 ਕਰਾਂ ਦਾ ਨਾਮ ਦੱਸ ਸਕਦੇ ਜਿਹੜਾ ਜਿੱਥੇ ਕੈਪਟਨ ਸਾਹਿਬ ਨੇ ਨੌਕਰੀ ਦਿੱਤੀ ਹੋਵੇ ਆ ਉਹ ਨੌਕਰੀ ਵਾਸਤੇ ਫਾਰਮ ਭਰਉਂਦੇ ਸੀ ਕਾਡ ਭਰਉਂਦੇ ਸੀਗੇ ਸਰਦਾਰ ਭਗਵੰਤ ਸਿੰਘ ਮਾਨ ਨੇ ਤਾਂ 58 ਹਜ਼ਾਰ ਕਰੀਬ 60 ਹਜ਼ਾਰ ਦੇ ਲਾਗੇ ਨੌਕਰੀਆਂ ਦਿੱਤੀਆਂ ਤੁਸੀਂ ਆਪਣੇ ਪਿਤਾ ਜੀ ਦੀਆਂ ਦਿੱਤੀਆਂ ਕੋਈ 10 ਨੌਕਰੀਆਂ ਪੰਜਾਬ ਦੇ ਦੱਸ ਸਕਦੇ ਹੋ ਇਹ ਮੈਂ ਤਾਂ ਦਿਖਾ ਦਿਆਂ ਕਿ ਤੁਹਾਨੂੰ ਚੇਤਾ ਆ ਜਾਏ ਆ ਦੇਖੋ ਤੁਸੀਂ ਕੈਪਟਨ ਨੇ ਸੌ ਚੁੱਕੀ ਹਰ ਕਾਰ ਇੱਕ ਨੌਕਰੀ ਪੱਕੀ ਕਿੱਥੇ ਆ ਹੁਣ ਉਹ ਨੌਕਰੀਆਂ ਕਿੱਥੇ ਨੇ ਕੀ ਤੁਹਾਡੇ ਡੈਡ ਨੇ ਮੇਰਾ ਖਿਆਲ ਹੈ ਤੁਹਾਨੂੰ ਇੱਧਰ ਆਉਂਦੀ ਬਜਾਏ ਸਭ ਨੂੰ ਪਤਾ ਹੈ ਕਿ ਅਸੀਂ ਜਿੰਨੀਆਂ ਗਾਰੰਟੀਆਂ ਦਿੱਤੀਆਂ ਸੀਗੀਆਂ ਸਾਡੇ ਕੌਮੀ ਕੰਵਿੰਦਾ ਦਾ ਰਵਿੰਦ ਕੇ ਅਰਿਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ 22 ਤੋਂ ਪਹਿਲਾਂ ਉਹ ਸਾਰੀਆਂ ਪੂਰੀਆਂ ਕਰਤੀਆਂ ਇੱਕ ਗਰੰਟੀ ਰਹਿ ਗਈ ਜਿਹੜੀ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਏ ਦੇਣ ਵਾਲੀ ਉਹ ਗਰੰਟੀ ਆਲਰੇਡੀ ਮੁੱਖ ਮੰਤਰੀ ਸਾਹਿਬ ਕਈ ਵਾਰ ਅਨਾਉਂਸ ਕਰ ਚੁੱਕੇ ਆ ਕਿ ਮਾਤ ਦੇ ਵਿੱਚ ਅਸੀਂ ਉਹਨੂੰ ਲਾਗੂ ਕਰਦੇ ਹਾਂ ਅਸੀਂ ਜਦੋਂ ਆਏ ਸੀਗੇ ਇੰਨੇ ਕਿਹੜੇ ਜਾਦੇ ਕੰਪੈਂਡਿੰਗ ਸੀਗੇ ਜਿਹੜੇ ਕਰਦੇ ਕਰਦੇ ਇੰਨਾ ਟਾਈਮ ਲੱਗ ਗਿਆ ਤੁਹਾਨੂੰ ਚੇਤਾ ਕਿ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਕਹਾੜ ਕਾ ਵੱਡੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਬਜਾਏ ਆਪਣੇ ਪਿਤਾ ਦੇ ਖਿਲਾਫ ਪ੍ਰੋਟੈਸਟ ਕਰੋ ਸਿਸ਼ਵਾ ਜਾਓ ਉਹਨਾਂ ਨੂੰ ਕਹੋ ਜੀ ਜਿਹੜੀਆਂ ਤੁਸੀਂ 5 ਸਾਲ ਰਾਜ ਕੀਤਾ ਸੀਗਾ ਉਹ ਪ੍ਰਾਪਤੀਆਂ ਸਾਨੂੰ ਦੱਸੋ ਜਿਹੜੀਆਂ ਲੋਕਾਂ ਦਾ ਵਾਅਦਾ ਕੀਤੇ ਸੀਗੇ ਉਹ ਲੋਕਾਂ ਦਾ ਵਾਅਦਾ ਤੁਹਾਡੇ ਪੂਰੇ ਹੋਏ ਔਰ ਤੁ ਇਹਦੇ ਬਾਪ ਕਰਕੇ ਜਿਹੜਾ SYL ਦਾ ਮੁੱਦਾ ਜਿਹੜੀਆਂ ਚਾਂਦੀ ਦੀਆਂ ਕਈਆਂ ਕਪਤਨ ਮਨਿੰਦਰ ਸਿੰਘ ਲੈ ਕੇ ਆਇਆ ਸੀਗਾ ਉਹ ਜਾਦ ਆ ਬੀਬਾ ਜੀ ਪੰਜਾਬ ਦੇ ਹਰ ਬੰਦੇ ਨੂੰ ਯਾਦ ਹੈ ਤੁਹਾਡੇ ਬਾਪ ਨੇ ਕੀ ਕੁਝ ਕੀਤਾ ਸਭ ਕੁਝ ਯਾਦ ਹੈ ਇਸ ਕਰਕੇ ਬਜਾਏ ਇਹਦੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਅੰਗੇਸ਼ਟ ਪ੍ਰੋਟੈਸਟ ਕਰਦੇ ਬਜਾਏ ਜਾ ਕੇ ਆਪਣੇ ਬਾਪ ਦੇ ਖਿਲਾਫ ਸਿਸ਼ਵਾ ਫਾਰਮ ਦੇ ਖਿਲਾਫ ਜਾ ਕੇ ਮੋਦੀ ਜੀ ਦੇ ਖਿਲਾਫ ਜਿਹੜਾ ਉਹ ਪ੍ਰੋਟੈਸਟ ਕਰੋ ਜਿੱਦਾਂ ਦੇ ਕਹੇ 15 ਲੱਖ ਰੁਪਇਆ ਤਾਂਗੇ ਸਾਡੇ মিডিਆ ਕਦਮੀ ਸਾਡੇ মিডিਆ ਦੋਸਤ ਸਾਡੇ ਟਾਈਮ ਕੱਢ ਕੇ ਆਇਓ ਤੁਹਾਡਾ ਬਹੁਤ ਧੰਨਵਾਦ ਥੋੜੇ ਜੇ ਨੋਟਸ ਦੇ ਉੱਤੇ ਤੁਹਾਨੂੰ ਸਦਾ ਦਿੱਤਾ ਸੀ ਤੁਸੀਂ ਸਾਰੇ ਆਇਓ ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਚਾਹੁੰਦਾ ਅੱਜ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਪ੍ਰਿੰਟ ਖਵਾਦਾਂ ਦੇ ਵਿੱਚ ਵੀ ਲੱਗਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਟਨ ਮਨਿੰਦਰ ਸਿੰਘ ਉਹਨਾਂ ਦੀ ਬੇਟੀ ਬੀਬਾ ਜਾਇੰਦਰ ਕੌਰ ਜੀ ਜਿਹੜੇ ਭਾਜਪਾ ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਉਹ ਅੱਜ ਇੱਕ ਮਾਰਚ ਕਰ ਰਿਹਾ ਉਹਨਾਂ ਦੇ ਮਾਰਚ ਦਾ ਜਿਹੜਾ ਅਜੰਡਾ ਹੈ ਜਿਹੜੀ ਉਹ ਮੰਗ ਲੈ ਕੇ ਚੱਲੇ ਚੰਡੀਗੜ੍ਹ ਕਿ ਲੇਡੀਜ਼ ਦਾ ਜਿਹੜਾ 1000 ਰੁਪਇਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ ਉਹ 1000 ਰੁਪਇਆ ਮੰਗਣ ਚੰਡੀਗੜ੍ਹ ਆਦੇ ਮੈਂ ਉਹਨਾਂ ਨੂੰ ਕਿੰਨਾ ਚੁਰਦਾ ਕਿ ਤੁਸੀਂ ਤੁਸੀਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਤਨ ਮਨਿੰਦਰ ਸਿੰਘ ਜੀ ਦੀ ਬੇਟੀ ਹੋ ਜਿਹੜੇ ਅੱਜਕੱਲ ਬੀਜੇਪੀ ਦੇ ਵੱਡੇ ਲੀਡਰ ਨੇ ਪੰਜਾਬ ਦੇ ਵਿੱਚ ਉਹ ਦਾ ਉਹ ਛਿਸ਼ਮਾ ਫਾਰਮ ਦੇ ਵਿੱਚ ਰਹਿੰਦੇ ਆ ਮੇਰਾ ਖਿਆਲ ਤੈਨੂੰ ਚੰਡੀਗੜ੍ਹ ਜਾਣ ਦੀ بجائے ਪਹਿਲਾਂ ਆਪਣੇ ਪਿਤਾ ਜੀ ਦੇ ਕੋਲ ਜਾਣਾ ਚਾਹੀਦਾ ਜਿਹੜੇ ਵਾਦੇ ਉਹਨਾਂ ਨੇ ਕੀਤੇ ਸੀ 17 ਦੇ ਵਿੱਚ ਆਉਂ ਲਈ ਉਹ ਜਿਹੜੇ ਵਾਦੇ ਸੀਗੇ ਉਹ ਪੂਰੇ ਹੋਏ ਕਿ ਨਹੀਂ ਹੋਏ ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਕਿ ਬਦਲ ਜਿਹੜੀ ਐ ਕਰ-ਕਰ ਨੌਕਰੀ ਤੁਹਾਡਾ ਡੈਡੀ ਕਹਿੰਦਾ ਸੀਗਾ ਕਿ ਮੈਂ ਕਰ-ਕਰ ਨੌਕਰੀ ਜਿਹੜੀ ਆ ਉਹ ਦਊਂਗਾ ਦੂਜਾ ਉਹਨਾਂ ਨੇ ਗੁਟਕਾ ਸਾਫ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਕ ਤੋੜ ਦਾ ਵਾਅਦਾ ਕੀਤਾ ਸੀਗਾ ਔਰ ਤੀਸਰਾ ਉਹਨਾਂ ਨੇ ਬੇਦਰਸ ਗਾਦੀ ਪੱਤਾ ਜਿਹੜਾ ਉਹ ਦੇਣ ਦਾ ਬਦਲ ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀਗਾ ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ। ਔਰ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਬੀਜੇਪੀ ਦੇ ਮਹਿਲਾ ਵਿੰਗ ਦੇ ਤੁਸੀਂ ਪ੍ਰਧਾਨ ਜੇ ਤੁਹਾਡੀ ਪਾਰਟੀ ਨੇ ਲੋਕ ਸਭਾ ਚ ਆਉਣ ਲਈ ਜਿਹੜਾ ਨਾਅਰਾ ਦਿੱਤਾ ਸੀਗਾ ਕਿ ਸਰਕਾਰ ਬਣ ਤੋਂ ਬਾਅਦ ਮੋਦੀ ਦੇ ਪ੍ਰਧਾਨ ਮੰਤਰੀ ਬਣ ਤੋਂ ਬਾਅਦ 15 15 ਲੱਖ ਰੁਪਇਆ ਜਿਹੜਾ ਉਹ ਹਦਕ ਦੇ ਖਾਤੇ ਚ ਆਊਗਾ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਇਆ ਆ ਗਿਆ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਇਹ ਮਤਲਬ ਜਿਹੜਾ ਕੈਪਟਨ ਸਾਹਿਬ ਦੇ ਜਿਹੜੇ ਉਦੋਂ ਪੋਸਟਰ ਲੱਗਦੇ ਸੀਗੇ ਕੈਪਟਨ ਨੇ ਸੌ ਚੁੱਕੀ ਹਰ ਕਾਰ ਇੱਕ ਦੌਂਕੀ ਪੱਕੀ ਇਹ ਲੱਗ ਸਕਦੇ ਤੁਸੀਂ ਕੋਈ 10 ਘਰਾਂ ਦਾ ਨਾਮ ਦੱਸ ਸਕਦੇ ਹੋ ਜਿਹੜਾ ਜਿੱਥੇ ਕੈਪਟਨ ਸਾਹਿਬ ਨੇ ਨੌਕਰੀ ਦਿੱਤੀ ਹੋਵੇ ਆ ਉਹ ਨੌਕਰੀ ਵਾਸਤੇ ਫਾਦਮ ਪੜਾਉਂਦੇ ਸੀ ਕਾਰਡ ਪੜਾਉਂਦੇ ਸੀਗੇ ਸਰਦਾਰ ਭਗਵੰਤ ਸਿੰਘ ਮਾਨ ਨੇ ਤਾਂ 58 ਹਜ਼ਾਰ ਕਰੀਬ 60 ਹਜ਼ਾਰ ਦੇ ਲਾਗੇ ਨੌਕਰੀਆਂ ਦਿੱਤੀਆਂ ਤੁਸੀਂ ਆਪਣੇ ਪਿਤਾ ਜੀ ਦੀਆਂ ਦਿੱਤੀਆਂ ਕੋ 10 ਨੌਕਰੀਆਂ ਪੰਜਾਬ ਦੇ ਦੱਸ ਸਕਦੇ ਹੋ ਇਹ ਮੈਂ ਤਾਂ ਦਿਖਾ ਰਿਹਾ ਕਿ ਤੁਹਾਨੂੰ ਚੇਤਾ ਆ ਜਾਏ ਆ ਦੇਖੋ ਤੁਸੀਂ ਕੈਪਟਨ ਨੇ ਸੌ ਚੁੱਕੀ ਹਰਕਾਰ ਇੱਕ ਨੌਕਰੀ ਪੱਕੀ ਕਿੱਥੇ ਆ ਹੁਣ ਉਹ ਨੌਕਰੀਆਂ ਕਿੱਥੇ ਨੇ ਕੀ ਤੁਹਾਡੇ ਡੈਡ ਨੇ ਨਸ਼ੇ ਦਾ ਲੱਕ ਤੋੜਿਆ ਸੀ ਪੰਜਾਬ ਦੇ ਵਿੱਚ ਕੀ ਮੋਦੀ ਸਾਹਿਬ ਨੇ 15 ਲੱਖ ਰੁਪਇਆ ਦੇ ਦਿੱਤਾ ਮੇਰਾ ਖਿਆਲ ਹੈ ਤੁਹਾਨੂੰ ਇੱਧਰ ਆਉਣ ਦੀ ਬਜਾਏ ਸਭ ਨੂੰ ਪਤਾ ਹੈ ਕਿ ਅਸੀਂ ਜਿੰਨੀਆਂ ਗਾਰੰਟੀਆਂ ਦਿੱਤੀਆਂ ਸੀਗੀਆਂ ਸਾਡੇ ਕੌਮੀ ਕੰਵਿੰਦਾ ਦਾ ਰਵਿੰਦ ਕੇ ਅਰਿਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਵੀ ਗਾਰੰਟੀਆਂ ਦਿੱਤੀਆਂ ਸੀ 22 ਤੋਂ ਪਹਿਲਾਂ ਉਹ ਸਾਰੀਆਂ ਪੂਦੀਆਂ ਕਰਤੀਆਂ ਇੱਕ ਗਰੰਟੀ ਰਹਿ ਗਈ ਜਿਹੜੀ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਏ ਦੇਣ ਵਾਲੀ ਉਹ ਗਰੰਟੀ ਆਲਰੇਡੀ ਮੁਖਵੰਤੀ ਸਾਹਿਬ ਕਈ ਵਾਰ ਅਨਾਉਂਸ ਕਰ ਚੁੱਕਿਆ ਕਿ ਮਾਰਚ ਦੇ ਵਿੱਚ ਅਸੀਂ ਉਹਨੂੰ ਲਾਗੂ ਕਰਦੇ ਹਾਂ ਅਸੀਂ ਜਦੋਂ ਆਏ ਸੀਗੇ ਇੰਨੇ ਕ ਜਿਆਦੇ ਕੰਮ ਪੈਂਡਿੰਗ ਸੀਗੇ ਜਿਹੜੇ ਕਰਦੇ ਕਰਦੇ ਇੰਨਾ ਟਾਈਮ ਲੱਗ ਗਿਆ ਤੁਹਾਨੂੰ ਚੇਤਾ ਕਿ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਕਹਾਵਤ ਕਰਦੇ ਫ੍ਰੀ ਆਦੀ 0 ਬਿੱਲ ਆ ਰਿਹਾ 55% ਲੋਕਾਂ ਦਾ ਇਹ ਪੁੱਛੋ ਜਦ ਆਪਣੇ ਗਵਾਨ ਪਟਿਆਲੇ ਕਿ 0 ਬਿੱਲ ਆ ਰਿਹਾ ਕਿ ਨਹੀਂ ਆ ਰਿਹਾ ਤੁਸੀਂ ਰੋਜ਼ ਲਿਸਟ ਵਰਦੇ ਹੋ ਕਿ 52 ਹਜ਼ਾਰ ਲੋਕਾਂ ਨੂੰ ਨੌਕਰੀ ਮਿਲ ਗਈ ਆ ਤੁਸੀਂ ਰੋਜ਼ ਦੇਖਦੇ ਸੀਗੇ ਕਿ ਪੰਜਾਬ ਦੇ ਹਰ ਨੁੱਕਰ ਦੇ ਉੱਤੇ ਸਦਾ ਭਗਵਾਨ ਸਿੰਘ ਮਾਨ ਜੀ ਨੇ ਮਿਹਦੀ ਪਾਣੀ ਪਹੁੰਚਾਤਾ ਸੀਗਾ ਕਿੰਨੇ ਆਖ ਮੈਂ ਤੁਹਾਨੂੰ ਦੱਸਾਂ ਕਿੰਨੇ ਸਕੂਲ ਦੱਸਾਂ ਸਕੂਲ ਆਫ ਫੈਮਿਨਸ ਐਜੂਕੇਸ਼ਨ ਦਾ ਪੱਧਰ ਜਿਹੜਾ ਕਿੰਨਾ ਉੱਚਾ ਚੁੱਕਿਆ ਪੰਜਾਬ ਦੇ ਵਿੱਚ 900 ਦੇ ਕਰੀਬ ਹੱਲਾ ਕਲੀਨਿਕ ਬਣ ਗਏ ਆ ਤੁਹਾਡੇ ਪਟਿਆਲੇ 'ਚ ਵੀ ਬੜੀਆਂ ਬੀਬਾ ਜੀ ਬਹੁਤ ਉੱਥੇ ਦੇਖ ਕੇ ਆਓ ਲਾਗੇ ਜਾ ਕੇ ਤੁਹਾਡੇ ਸ਼ਹਿਰ 'ਚ ਵੀ ਬੜੀਆਂ ਤੁਹਾਡੇ ਬਿਆਤੀ 'ਚ ਵੀ ਬੜੀਆਂ ਇਹ ਸਗਰ ਕੇ ਇਹਦੇ ਤੋਂ ਪਹਿਲਾਂ ਕਿ ਤੁਸੀਂ ਸਾਡੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਬਜਾਏ ਆਪਣੇ ਪਿਤਾ ਦੇ ਖਿਲਾਫ ਪ੍ਰੋਟੈਸਟ ਕਰੋ ਸਿਸ਼ਵਾ ਜਾਓ ਉਨ੍ਹਾਂ ਨੂੰ ਕਹੋ ਜੀ ਜਿਹੜੀਆਂ ਤੁਸੀਂ 5 ਸਾਲ ਰਾਜ ਕੀਤਾ ਸੀਗਾ ਉਹ ਪ੍ਰਾਪਤੀਆਂ ਸਾਨੂੰ ਦੱਸੋ ਜਿਹੜੀਆਂ ਲੋਕਾਂ ਦਾ ਵਾਅਦੇ ਕੀਤੇ ਸੀਗੇ ਉਹ ਲੋਕਾਂ ਦਾ ਵਾਅਦੇ ਤੁਹਾਡੇ ਪੂਰੇ ਹੋਏ ਔਰ ਤੁਸੀਂ ਇੱਧਰ ਆਉਣ ਦੀ ਬਜਾਏ ਦਿੱਲੀ ਜਾਓ ਬੋਦੀ ਨੂੰ ਪੁੱਛੋ ਅਮਿਤ ਸ਼ਾਹ ਜੀ ਨੂੰ ਪੁੱਛੋ ਕਿ ਲੋਕ ਸਭਾ ਜਿੱਤਣ ਲਈ ਤੁਸੀਂ ਕਿਹਾ ਸੀਗਾ ਕਿ 15 ਲੱਖ ਰੁਪਏ ਹਰ ਇੱਕ ਦੇ ਖਾਤੇ ਜਾਊਗਾ ਹੁਣ ਤਾਂ ਬਹੁਤ ਸਾਲ ਹੋ ਗਏ ਹੁਣ ਤਾਂ 12 13 ਸਾਲ ਹੋ ਚਲੇ ਆ ਕਿਸੇ ਨੂੰ ਦਿੱਤੇ ਇਸ ਕਰਕੇ ਬੀਬਾ ਜੈਨ ਦੱਬਾ ਪ੍ਰੋਟੈਸਟ ਕਰਨਾ ਮੇਰਾ ਖਿਆਲ ਆ ਆਪਣੇ ਆਪ ਦੇ ਇੱਥੇ ਠੀਕ ਨਹੀਂ ਜਿਹਦੇ ਬਾਪ ਨੇ ਪੰਜਾਬ ਨਾਲ ਵਾਅਦਾ ਕਰਕੇ ਇੱਕ ਦੀਪੂ ਦਾ ਕੀਤਾ ਜਿਹਦੇ ਬਾਪ ਕਰਕੇ ਜਿਹੜਾ S Y L ਦਾ ਮੁੱਦਾ ਜਿਹੜੀਆਂ ਚਾਂਦੀ ਦੀਆਂ ਕਈਆਂ ਕੈਪਟਨ ਮੰਨਦਰ ਸਿੰਘ ਲੈ ਕੇ ਆਇਆ ਸੀਗਾ ਉਹ ਯਾਦ ਹੈ ਬੀਬਾ ਜੀ ਪੰਜਾਬ ਦੇ ਹਰ ਬੰਦੇ ਨੂੰ ਯਾਦ ਹੈ ਤੁਹਾਡੇ ਬਾਪ ਨੇ ਕੀ ਕੁਝ ਕੀਤਾ ਸਭ ਕੁਝ ਯਾਦ ਹੈ ਇਸ ਕਰਕੇ ਬਜਾਏ ਇਹਨੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਅੰਗੇਸ਼ਟ ਪ੍ਰੋਟੈਸਟ ਕਰਦੇ بجائے ਜਾ ਕੇ ਆਪਣੇ ਬਾਪ ਦੇ ਖਿਲਾਫ ਸਿਸ਼ਵਾ ਫਾਰਮ ਦੇ ਖਿਲਾਫ ਜਾ ਕੇ ਮੋਦੀ ਜੀ ਦੇ ਖਿਲਾਫ ਜਿਹੜਾ ਉਹ ਪ੍ਰੋਟੈਸਟ ਕਰੋ ਜਿਨ੍ਹਾਂ ਨੇ ਕਿਹਾ 15 ਲੱਖ ਰੁਪਿਆ ਤਾਂਗੇ ਇਸ ਕਰਕੇ ਕੋਈ ਇੱਕ ਨੌਕਰੀ ਜਿਹੜਾ ਤੁਹਾਡੇ ਪਿਤਾ ਜੀ ਨੇ ਦਿੱਤੀ 5 ਸਾਲ ਉਹ ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਆ ਦੇਖੋ ਮੇਰੇ ਪਿਤਾ ਨੇ ਆ ਕੁਝ ਕਿਹਾ ਸੀ ਆ ਨਸ਼ੇ ਦਾ ਲੱਕ ਤੋੜਦਾ ਸੀਗਾ ਆ ਕਿਹਾ ਸੀਗਾ ਇਹ ਪੂਰਾ ਹੋਇਆ ਕੋਈ ਦਿਖਾਓ ਦੇ ਇੱਕ ਦਿਖਾ ਦਿਓ ਮਾਨਸਾ ਦੇ ਸਰਕਾਰ ਦੀਆਂ ਤੇ ਪ੍ਰਾਪਤੀਆਂ ਦੇ ਢੇਰ ਲਾ ਦਿੰਦੇ ਆ ਤੁਸੀਂ ਇੱਕ ਹੀ ਲਾ ਕੇ ਦਿਖਾਓ ਇੱਕ ਲਿਓ ਹਜੇ ਤੇ ਬਹੁਤ ਟਾਈਮ ਨਹੀਂ ਆ ਪਿਛਲੇ 5 ਸਾਲ ਹੀ ਹੋਏ ਤੇ ਕਿੰਨਾ ਟਾਈਮ ਹੋ ਗਿਆ ਲੈ ਕੇ ਆਓ ਕਾਰਡ ਸਾਦਾ ਆਓ ਕਾਰਡ ਲੈ ਕੇ ਆਓ ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਮੇਰੇ ਪਿਤਾ ਜੀ ਨੇ ਆ ਕੁਝ ਕੀਤਾ ਸੀਗਾ ਮੇਰੇ ਪਿਤਾ ਦੀਆਂ ਨੌਕਰੀਆਂ ਦਵਾਈਆਂ ਸੀ ਮੇਰੇ ਪਿਤਾ ਨੇ ਮਤਲਬ ਜਿਹੜਾ ਇੰਨਾ ਡਰਗ ਦਾ ਲੱਖ ਤੌਰਤਾ ਸੀਗਾ ਮੇਰਾ ਪਿਤਾ ਇਲੈਕਸ਼ਨ 'ਚ ਕਹਿੰਦਾ ਸੀ ਮੈਨੂੰ ਜੇ ਮੁੱਖ ਮੰਤਰੀ ਬਣਾਓ ਬਿਕਦਮ ਨੂੰ ਫੁੱਟਾ ਟੰਗ ਦੂੰਗਾ ਕਿੱਥੇ ਗਿਆ ਸਭ ਕੁਝ ਬੀਬਾ ਜੀ ਜੇ ਤੁਹਾਡੇ ਪਿਤਾ ਜੀ ਨੇ ਕੁਝ ਕੀਤਾ ਹੈ ਤੇ ਫਿਰ ਤੁਸੀਂ ਵੀ ਬਜਾੜਾ ਕਰ ਲੋ ਜਦੋਂ ਕੀਤਾ ਹੀ ਕੱਖ ਦੀ ਤਾਂ ਤੁਹਾਡੇ ਮਜਾ ਦੇ ਕਾਦਾ ਕੀ ਫਾਇਦਾ ਜਿਸ ਪਾਰਟੀ ਜੋ ਤੁਸੀਂ ਤੁਹਾਡਾ ਪਾਰਟੀ ਦਾ ਕਿ ਲੀਡਰ ਕੱਲ ਕੀ ਕਹਿ ਰਿਹਾ ਸੀਗਾ ਗੇਜਾ ਰਾਮ ਜੀ ਕੀ ਕਹਿ ਰਹੇ ਸੀਗੇ ਉਹ ਕਹਿੰਦਾ 2-2000 ਰੁਪਇਆ ਕਿਸਾਨਾਂ ਨੂੰ ਦੇਨੇ ਵਾਪਸ ਕਰੋ ਤੁਸੀਂ ਮੋਦੀ ਨੂੰ ਲਾਇਕ ਵੀ ਕਰਦੇ ਉਹ ਕਹਿ ਰਿਹਾ ਸੀਗਾ ਕਿ ਮੰਰੇਗਾ ਦੇ ਪੈਸੇ ਵਾਪਸ ਕਰੋ ਹੋਰ ਦੇਣੀਆਂ ਕਤਾਂ ਦੀਆਂ ਸਕੀਮਾਂ ਵਾਪਸ ਕਰੋ ਇਹ ਪੈਸਾ ਕਿਧਰ ਇਹ ਪੁੱਛਿਆ ਤੁਸੀਂ ਆਪਣੀ ਪਾਰਟੀ ਨੂੰ ਇਹ ਪੈਸਾ ਇਹ ਦੇਸ਼ ਦੇ ਲੋਕਾਂ ਦੀ ਮਿਹਨਤ ਦਾ ਇਹ ਮੈਂ ਟੈਕਸ ਦਿੰਦੇ ਲੋਕ ਚਾਹ ਪੱਤੀ ਤੋਂ ਲੈ ਕੇ ਲੂਨ ਤੋਂ ਲੈ ਕੇ ਸਾਬਣ ਤੋਂ ਲੈ ਕੇ ਆਟੇ ਤੋਂ ਲੈ ਕੇ ਹਲਦੀ ਤੋਂ ਲੈ ਕੇ ਬੀਲੀ ਤਾਂ ਹਰ ਚੀਜ਼ ਦਾ ਟੈਕਸ ਦਿੰਦੇ ਲੋਕ ਉਹਦਾ ਪੈਸਾ ਆ ਜਿਹੜਾ ਪੈਸਾ ਵਾਪਸ ਆਉਂਦਾ ਸੋ ਤੁਹਾਨੂੰ ਬੀਬਾ ਜੀ ਇਹ ਬੇਨਤੀ ਆ ਕਿ ਇਹੋ ਜੇ ਮਜਾਦੇ ਕਰਨ ਤੋਂ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰ ਲਓ ਆਪਣੀ ਪੀੜੀ ਥੱਲੇ ਸੋਟਾ ਮਾਰੋ ਕਿ ਤੁਹਾਡੀ ਪਾਰਟੀ ਨੇ ਤੇ ਤੁਹਾਡੇ ਪਿਤਾ ਜੀ ਨੇ ਪੰਜਾਬ ਲਈ ਕੀ ਕੀਤਾ ਇਹ ਮੈਂ মিডিਆ ਦੇ ਸਾਹਿ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਤੁਹਾਡਾ ਬਹੁਤ ਬਹੁਤ